ਕੀ ਨਾਮ ਜੀ ਤੁਹਾਡਾ?
ਵੰਦਨਾ ਸ਼ਰਮਾ।
ਅਹ ਤੁਸੀਂ ਸੈਰ ਕਰਨ ਆਏ ਹੋ?
ਜੀ ਸਰ।
ਕਿੱਥੇ ਆਏ ਹੋ ਤੁਸੀਂ ਸੈਰ ਕਰਨ?
ਸ਼ਾਲੀਮਾਰ ਬਾਗ।
ਇਹ ਸ਼ਾਲੀਮਾਰ ਬਾਗ ਆ?
ਨਹੀਂ ਸਰ, ਇਹ ਤਾਂ ਡਸਟਬਿਨ ਹੈ।
ਅੱਛਾ ਜੀ।
ਹਨੇਰਾ ਘੁੱਪ, ਚੋਰ ਉਚੱਕੇ, ਸਨੈਚਰ ਬਹੁਤ ਘੁੰਮਦੇ ਨੇ ਇੱਥੇ, ਹਨੇਰੇ ਦੇ ਵਿੱਚ ਫਾਇਦਾ ਚੁੱਕਦੇ ਨੇ, ਨਸ਼ੇੜੀ ਬਹੁਤ ਘੁੰਮਦੇ ਨੇ। ਆਮ ਲੇਡੀ ਇੱਥੇ ਸੈਰ ਨਹੀਂ ਕਰ ਸਕਦੀ, ਦਿਨ ਦੇ ਟਾਈਮ ਨਹੀਂ ਕਰ ਸਕਦੀ। ਇੱਕ ਤਾਂ ਉੱਤੋਂ ਦੀ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈ ਕਿ ਕੋਈ ਲਾਈਟ ਨਹੀਂ ਹੈ।
ਅੱਛਾ ਜੀ।
ਜਦ ਕਿ ਲਾਈਟ ਦਾ ਇਹ ਕਮ ਸੇ ਕਮ ਮੈਂ ਤੇ ਵਨ ਮੰਥ ਤੋਂ ਦੇਖਦੀ ਆ ਰਹੀ।
ਇਹ ਕਿੰਨੇ ਦਿਨਾਂ ਤੋਂ ਲਾਈਟਾਂ ਬੰਦ ਆ ਜੀ? ਅੱਛਾ ਜੀ, ਇੱਦਾਂ ਹੀ ਰਹਿੰਦਾ ਰਾਤ ਨੂੰ ਹਨੇਰਾ?
ਹਾਂਜੀ ਹਾਂਜੀ ਬਿਲਕੁਲ ਹਨੇਰਾ। ਅਗਰ ਅਰਲੀ ਮਾਰਨਿੰਗ ਆਓ ਤਦ ਵੀ ਇਹੀ ਪ੍ਰੋਬਲਮ ਹੁੰਦੀ ਹੈ। ਸਿਆਣਾ ਬੰਦਾ ਠੋਕਰ ਖਾ ਕੇ ਉੱਦਾਂ ਹੀ ਡਿੱਗ ਪੈਂਦਾ ਵਾ। ਸੱਟਾਂ ਇੱਥੇ ਕਈਆਂ ਨੂੰ ਲੱਗ ਚੁੱਕੀਆਂ ਨੇ।
ਅੱਛਾ ਜੀ।
ਬਹੁਤ ਜ਼ਿਆਦਾ ਪ੍ਰੋਬਲਮ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਉੱਤੋਂ ਦੀ ਇੱਥੇ ਮਤਲਬ ਹਰ ਬੰਦਾ ਇੰਨਾ ਡਸਟ, ਸਿੱਧਾ ਸਾਰੇ ਘਰਾਂ ਦਾ ਕੂੜਾ ਇੱਥੇ ਆਉਂਦਾ ਵਾ। ਜਸਟ ਲਾਈਕ ਇਹ ਡਸਟਬਿਨ ਗਾਰਬੇਜ ਦੀ ਜਗ੍ਹਾ ਬਣਾਈ ਹੋਈ ਹੈ। ਹਨੇਰੇ ਕਰਕੇ ਸਾਰੇ ਫਾਇਦਾ ਚੁੱਕਦੇ ਪਏ ਆ।
ਪ੍ਰਸ਼ਾਸਨ ਤੋਂ ਪ੍ਰਸ਼ਾਸਨ ਤੋਂ ਕੀ ਮੰਗ
ਇਹੀ ਮੰਗ ਹੈ ਕਿ ਇਹਦੀ ਮਤਲਬ ਦੇਖੋ, ਰਾਜਾ ਸਾਹਿਬ ਨੇ ਇੰਨੀ ਅੱਛੀ ਸਾਨੂੰ ਜਗ੍ਹਾ ਦਿੱਤੀ ਹੈ। ਹੋਰ ਸਿਟੀ ਦੇ ਵਿੱਚ ਜਾਓ ਤੁਸੀਂ, ਕੋਈ ਜਗ੍ਹਾ ਇਹੋ ਜਿਹੀ ਨਹੀਂ ਮਿਲੇਗੀ ਸੈਰ ਕਰਨ ਨੂੰ। ਇੱਥੇ ਏਡੀ ਵਧੀਆ ਜਗ੍ਹਾ, ਲੇਕਿਨ ਇਹਨੂੰ ਥੋੜ੍ਹਾ ਇਹਦਾ ਸੁਧਾਰ ਹੋਣਾ ਚਾਹੀਦਾ ਵਾ, ਲਾਈਟਾਂ ਪ੍ਰੋਪਰ ਹੋਣਾ ਚਾਹੀਦੀਆਂ ਵਾ। ਜਿਹੜੇ ਕੂੜਾ ਸੁੱਟਦੇ ਆ, ਫੜੇ ਜਾਂਦੇ ਆ, ਉਹਨਾਂ ਲਈ ਫਾਈਨ ਹੋਣਾ ਚਾਹੀਦਾ।
ਕੀ ਨਾਂ ਜੀ ਤੁਹਾਡਾ?
मेरा साहिब।
ਇਹ ਕਿੱਥੋਂ ਆ ਰਹੇ ਭਾਜੀ ਤੁਸੀਂ?
हम तो यहाँ से ही है, कपूरथला से।
अच्छा, किधर से आ रहे हो?
हम इधर से ही घूम के आ रहे हैं कपूर इसमें बाग में।
अच्छा जी। ये लाइटें बंद हैं, आपको कितने दिनों से बंद हैं?
हम तो अभी आए हैं पहली बार, इस- इसमें तो बंद ही है सारे लाइट।
सभी बंद है?
हाँ जी, हाँ जी।
अच्छा, सैर करने रोज आते हो?
नहीं, अभी एक हफ्ते पहले आए थे।
ठीक।
ਅਸੀਂ ਖੜੇ ਹਾਂ ਜੀ ਰਿਆਸਤੀ ਤੇ ਵਿਰਾਸਤੀ ਸ਼ਹਿਰ ਜਿਹੜਾ ਕਪੂਰਥਲਾ, ਜਿਹਨੂੰ ਕਿ ਪੰਜਾਬ ਦਾ ਪੈਰਿਸ ਕਿਹਾ ਜਾਂਦਾ ਸੀਗਾ, ਪਰ ਇੱਥੋਂ ਦੀਆਂ ਸਿਆਸੀ ਧਿਰਾਂ ਨੇ ਤੇ ਇੱਥੋਂ ਦੇ ਨਗਰ ਨਿਗਮ, ਜੋ ਕਿ ਆਪਣੀਆਂ ਕਾਰਸਤਾਨੀਆਂ ਕਰਕੇ ਹਮੇਸ਼ਾ ਹੀ ਸੁਰਖੀਆਂ ਦੇ ਵਿੱਚ ਰਹਿੰਦਾ, ਚਾਹੇ ਉਹ ਕੂੜੇ ਦਾ ਮਸਲਾ ਹੋਵੇ, ਸ਼ਹਿਰ ਦੇ ਸੀਵਰੇਜ ਦਾ ਮਸਲਾ ਹੋਵੇ। ਤੇ ਅੱਜ ਅਸੀਂ ਖੜੇ ਹਾਂ ਇਸ ਇਤਿਹਾਸਕ ਸ਼ਾਲੀਮਾਰ ਬਾਗ ਦੇ ਵਿੱਚ, ਜਿਹੜਾ ਕਿ ਪੰਜਾਬ ਦੇ ਵਿੱਚ ਮੇਰੇ ਹਿਸਾਬ ਨਾਲ ਦੋ ਜਾਂ ਤਿੰਨ ਹੀ ਬਣੇ ਹੋਏ ਨੇ ਪੂਰੇ। ਤੇ ਇਹ ਜਿਹੜਾ ਸ਼ਾਲੀਮਾਰ ਬਾਗ ਆ, ਇਤਿਹਾਸਕ ਬਾਗ ਵਾ, ਪਰ ਇੱਥੇ ਜਦੋਂ ਲੋਕੀ ਸਵੇਰੇ ਸ਼ਾਮ ਸੈਰ ਕਰਨ ਵਾਸਤੇ ਆਉਂਦੇ ਆ, ਇੱਥੇ ਸਫਾਈ ਦਾ ਕੋਈ ਪ੍ਰਬੰਧ ਨਹੀਂਗਾ। ਉਸ ਦੇ ਨਾਲ ਨਾਲ ਹੁਣ ਕਾਫੀ ਲੋਕਾਂ ਦੀਆਂ ਕੰਪਲੇਂਟਾਂ ਜਿਹੜੀਆਂ ਸਾਡੇ ਤੱਕ ਪਹੁੰਚੀਆਂ ਸੀ ਤੇ ਅੱਜ ਮੈਂ ਖੁਦ ਇੱਥੇ ਦੇਖਣ ਵਾਸਤੇ ਆਇਆ। ਤੇ ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਆਪਾਂ ਵੀਡੀਓ ਵੀ ਬਣਾ ਰਹੇ ਹਾਂ, ਵੀ ਇੱਕ ਲਾਈਟ ਚਲਾ ਕੇ ਬਣਾ ਰਹੇ ਹਾਂ, ਬਿਲਕੁਲ ਹਨੇਰਾ ਘੋਪੇ ਪਿੱਛੇ ਜਿਹੜੀਆਂ ਸ਼ਹਿਰ ਦੇ ਵਿੱਚ ਵਾਰਦਾਤਾਂ ਹੋ ਰਹੀਆਂ ਨੇ, ਉਹ ਸਾਰੀਆਂ ਵਾਰਦਾਤਾਂ ਕਰਕੇ ਜਿੰਨੇ ਵੀ ਚੋਰ ਉਚੱਕੇ ਨੇ, ਕੋਈ ਚੈਨ ਆਪਣੀਆਂ ਖੋਹਦਾ ਵਾ, ਕੋਈ ਨਸ਼ੇ ਪੱਤੇ ਵਾਲਾ, ਉਹਨਾਂ ਦਾ ਇਹ ਅੱਡਾ ਬਣ ਚੁੱਕਿਆ। ਆਉਣ 'ਚ ਵੀ ਡਰ ਲੱਗਦਾ। ਤੁਸੀਂ ਪਹਿਲਾਂ ਵੀ ਗੱਲ ਕਰਕੇ ਹਟੇ ਹੋ ਕਿ ਇੱਥੇ ਖੁਦ ਜਿਹੜੇ ਬੰਦੇ ਨੇ, ਇੱਥੋਂ ਦੇ ਵਸਨੀਕ ਨੇ, ਉਹ ਕਹਿੰਦੇ ਸਾਨੂੰ ਦਿਨੇ ਆਉਣ 'ਚ ਵੀ ਡਰ ਲੱਗਦਾ, ਦੁਪਹਿਰੇ ਆਉਣ 'ਚ ਵੀ ਡਰ ਲੱਗਦਾ, ਤੇ ਜਿਹੜਾ ਸ਼ਾਮ ਨੂੰ ਆ ਹਾਲਾਤਾਂ ਦੇ ਵਿੱਚ ਤਾਂ ਕਿੱਥੇ ਕਿਸੇ ਨੇ ਆਉਣਾ ਵਾ। ਸੋ ਜਿਹੜੀ ਹੈਗੀ ਹੈ ਪ੍ਰਸ਼ਾਸਨ ਅੱਗੇ ਜਾਂ ਨਗਰ ਨਿਗਮ ਅੱਗੇ ਇਹ ਬੇਨਤੀ ਕਰਦੇ ਆ ਕਿ ਜਲਦ ਤੋਂ ਜਲਦ ਇਹਨਾਂ ਨੂੰ ਇਹਨਾਂ ਚੀਜ਼ਾਂ ਨੂੰ ਅ, ਸਹੀ ਕਰਵਾਇਆ ਜਾਵੇ। ਡਿਪਟੀ ਕਮਿਸ਼ਨਰ ਕਪੂਰਥਲਾ ਇਹਦੇ ਵਿੱਚ ਖੁਦ ਦਖਲ ਦੇਣ, ਕਿਉਂਕਿ ਜੋ ਹਾਲਾਤ ਨੇ ਕਪੂਰਥਲੇ ਦੇ, ਜਿਹੜਾ ਪੰਜਾਬ ਦਾ ਪੈਰਿਸ ਮੈਂ ਪਹਿਲਾਂ ਦੱਸਿਆ ਕਿ ਇਹ ਬਦ ਤੋਂ ਬਦਤਰ ਹੋ ਚੁੱਕੇ ਨੇ। ਜੇਕਰ ਇਹਨਾਂ ਨੂੰ ਜਲਦ ਤੋਂ ਜਲਦ ਅ, ਨਾ ਠੀਕ ਕਰਵਾਇਆ ਗਿਆ ਤਾਂ ਇੱਕ ਵੱਡਾ ਸੰਘਰਸ਼ ਵਿੱਢਿਆ ਜਾਵੇਗਾ।